ਬਿਲਕੁਲ ਨਵੀਂ ਤਕਨੀਕ ਦਿਖਾਉਣ ਜਾ ਰਿਹਾ ਤੁਹਾਨੂੰ, ਕਿਉਂਕਿ ਅੱਜ ਕੱਲ੍ਹ ਲੇਬਰ ਦੀ ਬਹੁਤ ਸਮੱਸਿਆ, ਲੇਬਰ ਮਿਲਦੀ ਨਹੀਂ, ਤੇ ਤੂੜੀ ਪਾਉਣ ਦਾ ਕੰਮ ਆਹ ਮਸ਼ੀਨ 30 ਬੰਦਿਆਂ ਜਿੰਨਾ ਕੰਮ 3 ਘੰਟਿਆਂ ਦੇ ਵਿੱਚ ਕਰ ਦੇਣਗੇ। ਤਿੰਨ ਹੀ ਬੰਦੇ ਜਿੰਨਾ 30 ਬੰਦੇ ਸਾਰੀ ਦਿਹਾੜੀ 'ਚ ਕੰਮ ਕਰਨਗੇ, ਇਹਨੇ 3 ਘੰਟਿਆਂ 'ਚ ਨਿਬੇੜ ਦੇਣਾ। ਬਹੁਤ ਫਾਸਟ ਕੰਮ ਕਰਦੀ ਆ ਇਹ ਤੇ ਬਹੁਤ ਸਮੂਥਲੀ ਚੱਲਦੀ ਆ। ਤੇ ਬਾਈ ਕਿਹੜੇ ਕਿਹੜੇ ਮਾਡਲ ਆ ਜਾਂਦੇ ਨੇ ਇਹਦੇ ਵਿੱਚ ਤੇ ਕੀ ਹਿਸਾਬ ਕਿਤਾਬ ਇਹਨਾਂ ਦਾ?
ਮਾਡਲ ਵੀਰੇ ਆਪਣੇ ਤਿੰਨ ਹੈਗੇ ਹੈਗੇ, ਜਿਵੇਂ 29 ਇੰਚ ਹੋ ਗਿਆ, 34 ਇੰਚ ਹੋ ਗਿਆ ਤੇ 36 ਇੰਚ ਹੋ ਗਿਆ।
ਜੀ।
ਜਿਵੇਂ ਆਹ ਪੀਸ ਆ, ਇਹ ਹੈਗਾ 29 ਇੰਚ ਦਾ, ਇਹ ਆਪਾਂ ਨੂੰ ਪਊ 26,000 ਦਾ।
ਠੀਕ ਹੈ। ਇਹ 26,000 ਦਾ ਪੈ ਜੂ ਵਿੱਚ ਹੀ PTO ਵਗੈਰਾ।
ਹਾਂਜੀ, ਵਿੱਚ ਹੀ PTO। ਹਾਂਜੀ ਬਾਈ।
ਠੀਕ ਹੈ। ਤੇ ਇਸ ਤੋਂ ਬਾਅਦ ਇਹ?
ਇਸ ਤੋਂ ਬਾਅਦ ਇਹ ਹੈਗਾ ਵੀਰੇ 36 ਇੰਚ, ਇਹ 36 ਪਊਗਾ 31,000 ਦਾ।
ਠੀਕ ਹੈ, ਇਹ 31,000 ਦਾ। ਤੇ ਇਹਦੇ ਵਿੱਚ ਇਹ ਵੱਧ ਕੰਮ ਨਿਬੇੜੂਗਾ।
ਹਾਂ ਬਸ ਇਹ ਛੇਤੀ ਕੰਮ ਨਿਬੇੜੂ ਵੀਰੇ।
ਠੀਕ ਹੈ। ਇਹ ਵੱਡਾ ਬਲੋਰ ਆ ਗਿਆ ਇਹਦਾ।
ਹਾਂ, ਵੱਡਾ ਬਲੋਰ ਆ ਗਿਆ, ਛੇਤੀ ਕੰਮ ਨਿਬੇੜੂਗਾ ਪਹਿਲਾਂ ਨਾਲੋਂ। ਅਤੇ ਆਹ ਹੈਗਾ 34 ਇੰਚ, ਇਹ ਪੈ ਜੂ ਆਪਾਂ ਨੂੰ 29,000 ਦਾ।
ਠੀਕ ਹੈ। ਇਹ 29,000 ਦਾ। ਤੇ ਉਹ ਵਾਲਾ?
ਹਾਂਜੀ, ਇਹ ਵੀਰੇ ਉਹੀ ਆ 29 ਇੰਚ ਇਹ 26 ਦਾ।
ਠੀਕ ਹੈ, ਇਹ ਸੇਮ 29 ਇੰਚ, ਇਹ 26,000 ਦਾ। ਤੇ ਇਹਦੀ ਬਾਈ ਆਪਣੀ ਕਿੰਨੇ ਟਾਈਮ ਦੀ ਗਾਰੰਟੀ ਵਾਰੰਟੀ ਰਹਿੰਦੀ ਆ?
ਗਾਰੰਟੀ ਵਾਰੰਟੀ ਵੀਰੇ ਕਿਸੇ ਦੀ ਵੀਰੇ ਗਾਰੰਟੀ ਹੁੰਦੀ ਹੈ ਆਪਣੀ।
ਇੱਕ ਸੀਜ਼ਨ ਦੀ ਫੁੱਲ ਗਾਰੰਟੀ ਹੁੰਦੀ ਆ ਵੀ ਕੋਈ ਵੀ ਦਿੱਕਤ ਆਉਂਦੀ ਆ ਤਾਂ ਆਪਾਂ ਰਿਪੇਅਰ ਕਰਕੇ ਦੇਵਾਂਗੇ।
ਹਾਂ ਵੀ ਅਸੀਂ ਰਿਪੇਅਰ ਕਰਾਂਗੇ। ਜੀ ਬਾਈ,
ਤੇ ਦੀਪ ਐਗਰੋ ਵਾਲਿਆਂ ਦੇ ਖੜੇ ਆ ਜੀ, ਪਿੰਡ ਸ਼ਾਹਪੁਰ ਕਲਾਂ, ਚੀਮਾ ਰੋਡ ਤੇ।
ਜੀ ਬਾਈ।
ਤੇ ਇਸ ਤੋਂ ਬਿਨਾਂ ਆਪਣੇ ਕੋਲੇ ਹੋਰ ਕੀ ਕੀ ਹੁੰਦਾ ਬਾਈ?
ਆਪਣੇ ਕੋਲ ਵੀਰੇ ਟਰਾਂਸਫਾਰਮਰ ਵੀ ਆਵੇ।
ਟਰਾਂਸਫਾਰਮਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਹਰ ਤਰ੍ਹਾਂ ਦਾ ਟਰਾਂਸਫਾਰਮ ਮਿਲ ਜੂਗਾ। ਜੇ ਪੁਰਾਣਾ ਵਿੱਚ ਕਟਾਉਣਾ ਉਹ ਵੀ ਕੱਟ ਲਓਗੇ?
ਹਾਂਜੀ ਬਾਈ।
ਉਹ ਵੀ ਕੱਟਿਆ ਜਾਊਗਾ। ਤੇ ਨਵਾਂ ਲੈਣਾ ਕੋਈ ਵੀ ਤੇ ਰਿਪੇਅਰ ਕਰਾਉਣਾ।
ਹਾਂਜੀ ਹਾਂ, ਜਿਵੇਂ ਕਿਸੇ ਕੰਪਨੀ ਲਵੇ ਪੁਰਾਣਾ ਪਿਆ ਚੱਲਦਾ, ਇੰਡਸਟਰੀ ਲਵੇ, ਉਹ ਵੀ ਆਪਾਂ ਕੱਟ ਲਾਂਗੇ।
ਹਾਂ, ਠੀਕ ਆ। ਉਹ ਵੇਚਣਾ ਤਾਂ ਇੱਥੇ ਵੇਚ ਵੀ ਸਕਦੇ ਆ।
ਹਾਂਜੀ ਹਾਂ ਬਾਈ, ਹਾਂ ਕੋਈ ਵਿਕ ਜੂਗਾ,
ਠੀਕ ਆ। ਇਹ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਤੁਸੀਂ ਇੱਥੇ ਟਰਾਂਸਫਾਰਮ ਦੇ ਵੀ ਸਕਦੇ ਹੋ। ਨਵਾਂ ਤਾਂ ਮਿਲ ਹੀ ਜਾਣਾ, ਜੇ ਪੁਰਾਣਾ ਵਿੱਚ ਦੇ ਕੇ ਨਵਾਂ ਲੈਣਾ ਉਹ ਸਿਸਟਮ ਵੀ ਹੋ ਜਾਊਗਾ।
ਉਹ ਵੀ ਮਿਲ ਜੂ ਵੀਰੇ। ਜੀ ਜੀ ਬਾਈ।
ਤੇ ਬਾਕੀ ਕੋਈ ਕਿਸੇ ਵੀ ਤਰ੍ਹਾਂ ਦੀ ਰਿਪੇਅਰ ਹੈ, ਹਰ ਤਰ੍ਹਾਂ ਦੀ ਕਰ ਦਿੰਦੇ।
ਹਾਂਜੀ ਹਾਂਜੀ ਬਾਈ, ਹਰ ਤਰ੍ਹਾਂ ਦੀ।
ਟਰਾਂਸਫਾਰਮ ਦੀ ਹਰੇਕ ਤਰ੍ਹਾਂ ਦੀ ਰਿਪੇਅਰ ਹੋ ਜੂ।
ਮੈਨੂੰ ਪਹਿਲਾਂ ਪੀਸ ਦਿਖਾਇਆ ਮੈਂ ਤੁਹਾਨੂੰ, ਉਹ ਲਿੰਕਾਂ ਦੀ ਪ੍ਰੋਬਲਮ ਆਉਂਦੀ ਸੀਗੀ।
ਹਾਂ, ਉਹ ਲਿੰਕਾਂ ਤੇ ਨੇ ਸਾਰੇ।
ਹਾਂ, ਲਿੰਕਾਂ 'ਤੇ ਨੇ ਉਹ, ਇਹ ਤਾਂ ਕਰਕੇ ਫਿਰ ਇਹ ਟਰੈਕਟਰ ਪਿੱਛੇ ਪੈ ਕੇ ਮੰਗ ਰਹੇ ਟਰਾਲੀ ਪਈ ਜੋਕਣ ਵਾਲਾ।
ਟਰਾਲੀ ਪਿੱਛੇ ਹੀ ਪੈ ਜੂ ਇਹ।
ਹਾਂਜੀ ਹਾਂ ਬਾਈ।
ਠੀਕ ਹੈ। ਇਹ ਹੁੱਕ ਵਾਲਾ ਮਾਡਲ ਆ ਗਿਆ, ਮਤਲਬ ਟਾਇਰਾਂ ਵਾਲਾ। ਇਹਦੇ ਚਾਸੀ ਵਗੈਰਾ ਲੱਗੀ। ਇਹਦਾ ਫਿਰ ਕੀ ਰੇਟ ਹੈ?
ਇਹਦਾ ਵੀਰੇ 41,000।
ਇਹ 41,000 ਦਾ।
ਜੀ ਬਾਈ।
ਤੇ ਜਿਹੜੀ ਇਹ ਟੋਕੇ ਵਾਲੀ ਮਸ਼ੀਨ ਹੈ, ਇਹਦਾ ਕੀ ਹਿਸਾਬ ਕਿਤਾਬ ਹੈ?
ਇਹ ਵੀਰੇ ਹੈਗੇ ਦੇਗੀ ਹੈੱਡ ਆ ਇਹਦਾ, ਫਾਈਬਰ ਦਾ ਟਾਪਾ ਦੋਏ, ਇੱਕ ਤਾਂ ਆਹ ਟਾਪਾ ਹੋ ਗਿਆ ਫਾਈਬਰ ਦਾ ਤੇ ਇੱਕ ਨੀਚੇ ਸੁੱਟਦੀ ਹੈ ਇੱਧਰਲੇ ਪਾਸੇ ਖੱਬੇ ਪਾਸੇ।
ਹੂੰ ਹੂੰ ਠੀਕ ਹੈ। ਠੀਕ ਹੈ। ਇਹਨੇ Toka ਇੱਧਰ ਬਾਹਰ ਮਾਰਨਾ।
ਹਾਂਜੀ ਬਾਈ, ਇੱਧਰ ਸੁੱਟਣਾ ਇਹਨੇ।
ਠੀਕ ਆ, ਐ ਅੰਦਰ ਨਹੀਂ ਵੀ ਕੱਢਣਾ ਔਖਾ ਹੋਊ।
ਹਾਂਜੀ ਹਾਂ ਬਾਈ।
ਠੀਕ ਹੈ।
ਇਹਦਾ ਦੇਗੀ ਹੈੱਡ ਆ ਇਹਦਾ, ਸਟੀਲ ਗਰਾਰੀਆਂ ਨੇ ਹਰੇਕ ਮਸ਼ੀਨ ਦੀ ਆਪਣੀ ਦੀਆਂ।
ਠੀਕ ਹੈ।
ਇਹ ਹੈਗੇ 18,500 ਦੀ ਵੀਰੇ।
18,500 ਦੀ।
ਹਾਂਜੀ ਬਾਈ ਜੀ।
ਤੇ ਆਹ ਮਸ਼ੀਨ?
ਇਹ ਮਸ਼ੀਨ ਵੀਰੇ ਟਰੇ ਲੱਗੀ ਹੋਈ ਹੈ ਇਹਦੇ, ਇਹ ਬਿਨਾਂ ਮੋਟਰ ਤੋਂ ਹੈਗੀ ਆ 16,000 ਦੀ, ਅਤੇ ਇਹਦੇ ਨਾਲ ਸਟੈਂਡ ਲਾ ਕੇ ਦੇਵਾਂਗੇ ਮੋਟਰ ਦੇ, ਜੇ ਤੁਸੀਂ ਮੋਟਰ ਚਾਹੀਦੀ ਹੈ ਜੇ ਤੁਹਾਨੂੰ।
ਠੀਕ ਹੈ।
ਇਹ 21,500 ਦੀ ਬਣ ਜਾਂਦੀ ਹੈ ਵੀਰੇ ਮੋਟਰ ਲਾ ਕੇ।
ਠੀਕ ਹੈ। ਜੇ ਮੋਟਰ ਲਾ ਕੇ 21, 21,500 ਚ ਪੈ ਜੂ।
ਹਾਂਜੀ ਬਾਈ ਜੀ।
ਤੇ ਆਹ ਮਸ਼ੀਨ?
ਇਹ ਮਸ਼ੀਨ ਵੀਰੇ, ਇਹ ਟਰੇ ਲੱਗੀ ਹੋਈ ਹੈ, ਇਹਦੇ ਇੰਜਨ ਲੱਗ ਜੂ ਇਹਦੇ ਤੇ ਇੰਜਨ ਲੱਗ ਕੇ 17.5, ਇੰਜਨ ਤੋਂ ਬਗੈਰ ਇਹ 17.5 ਦੀ ਹੈਗੀ।
17,500 ਦੀ ਹੈ ਇਹ ਮਸ਼ੀਨ।
ਹਾਂਜੀ ਬਾਈ ਜੀ।
ਤੇ ਆਹ ਇਹ 'ਚ ਕੀ ਫਰਕ ਹੈ ਬਾਈ?
ਇਹ ਮਸ਼ੀਨ ਨੀਚੇ ਉਹ ਛੱਡਦੀ ਹੈਗੀ Toka ਜੀ।
ਠੀਕ ਹੈ।
ਇਹ ਹੈਗੀ 17,000 ਦੀ ਵੀਰੇ।
ਇਹ 17,000 ਦੀ।
ਮੋਟਰ ਲੱਗ ਕੇ 22,500 ਦੀ ਪੈ ਜੂਗੀ।
ਠੀਕ ਹੈ। ਤੇ ਇੱਕ ਬਾਈ ਆਹ ਮਸ਼ੀਨ, ਇਹ ਕੀ ਸਿਸਟਮ ਹੈ, ਚੱਕੀ ਆ ਇਹ?
ਇਹ ਬਾਈ ਚੱਕੀ ਆ, ਹਾਂ।
ਠੀਕ ਹੈ। ਇਹ ਨਾਲ ਨਾਲ ਵੀ ਉਹ ਆਟਾ ਪੀਣ,
ਵੀ ਆਟਾ ਵੀ ਪੀ ਜੂ, ਦਾਣਾ ਪੀ ਦੂਗੀ, ਜਿਵੇਂ ਮੱਕੀ ਮੁੱਕੀ ਕੁਛ ਮਰਜ਼ੀ ਪੀਣਾਗਾ ਉਹ ਚੀਜ਼ ਪੀ ਦੂ ਇਹ।
ਠੀਕ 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 ਹੈ। ਕੋਈ ਵੀ ਇਹ 2 in 1 ਹੈ, ਨਾਲੇ Toka ਕਰੂ ਨਾਲੇ ਆਟਾ ਦਾਣਾ ਮੱਕੀ ਵਗੈਰਾ ਕੁਛ ਵੀ ਪੀਣ।
ਹਾਂਜੀ ਬਾਈ ਜੀ। ਹਾਂਜੀ।
ਤੇ ਇਹਦਾ ਕੀ ਪ੍ਰਾਈਸਿੰਗ ਹੈ?
ਇਹ ਵੀਰੇ ਹੈਗੀ 23,000 ਦੀ ਬਗੈਰ ਮੋਟਰ।
ਠੀਕ ਹੈ, ਬਿਨਾਂ ਮੋਟਰ ਤੋਂ 23,000 ਦੀ ਹੈ ਇਹ।
ਹਾਂਜੀ ਬਾਈ ਜੀ।
ਠੀਕ ਹੈ। ਤੇ ਮੋਟਰ ਕਿੰਨੇ HP ਦੀ ਲੱਗੂ ਇਹ ਤੇ?
ਮੋਟਰ ਇਹ 3 ਦੀ ਲੱਗੂ ਵੀਰੇ।
3 BHP ਦੀ ਮੋਟਰ ਲੱਗੂ ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਆਹ ਮਸ਼ੀਨ ਬਾਈ?
ਇਹ ਮਸ਼ੀਨ ਹੈਗੀ ਆ ਵੀਰੇ, ਟਰੇ ਲੱਗੀ ਹੋਈ ਹੈ ਤੇ ਮੋਟਰ ਲੱਗ ਜੂਗੀ ਇਹਦੇ, ਇੱਕ ਮੋਟਰ ਲੱਗ ਕੇ 21,000 ਦੀ ਪੈ ਜੂਗੀ ਆਪਾਂ ਨੂੰ, ਤੇ ਉਹ ਹੈਗੀ ਇਹ 15,500 ਦੀ ਵੀਰੇ।
ਜੀ। 15,500।
ਇਹ ਮਸ਼ੀਨ ਬੜੀ ਜਿਸ ਨੂੰ ਪਹਿਲਾਂ ਦਿਖਾਈ ਆ ਮੈਂ ਉਧਰ, ਉਹਦਾ ਹੈੱਡ ਲੋਹੇ ਦਾ ਆ ਗਿਆ, ਵਾਇਰਿੰਗ ਦਾ ਫਰਕ ਆ ਗਿਆ ਇੱਕ ਤਾਂ ਇਹਦਾ, ਟਾਪੇ ਇਹਦੇ ਦੋਆਂ ਦੇ ਫਾਈਬਰ ਦੇ ਨੇਗੇ।
ਠੀਕ ਹੈ। ਠੀਕ ਹੈ।
ਇਹ ਪੈ ਜੂ ਆਪਾਂ ਨੂੰ 17,000 ਦੀ ਬਗੈਰ ਮੋਟਰ ਤੋਂ।
17,000 ਦੀ। ਇਹ ਵੀ ਸਾਈਡ ਤੇ ਕੱਢੂ?
ਸਾਈਡ ਤੇ ਕੱਢੂ। ਹਾਂਜੀ ਬਾਈ। ਇਹ ਜੇ ਇਹਤੇ ਮੋਟਰ ਲੱਗ ਜੂਗੀ ਫਿਰ ਇਹ ਪੈ ਜੂ ਆਪਾਂ ਨੂੰ 21,000, 21,500 ਦੀ।
ਠੀਕ ਹੈ, ਇਹ ਥੱਲੇ ਨਹੀਂ ਸਿੜ। ਠੀਕ ਹੈ, 21,500 ਦੀ ਮੋਟਰ ਲਾ ਕੇ ਵਿੱਚ ਹੀ ਮੋਟਰ ਕੰਪਲੀਟ।
ਹਾਂਜੀ ਬਾਈ ਜੀ।
ਤੇ ਹੋਰ ਬਈ ਛੋਟੀ ਤੋਂ ਛੋਟੀ ਕਿੰਨੇ ਦੀ ਸਟਾਰਟ ਹੋ ਜਾਂਦੀ ਆਪਣੇ ਲਵੇ?
ਛੋਟੀ 8 ਤੋਂ ਹੋ ਜਾਂਦੀ ਵੀਰੇ।
ਠੀਕ ਹੈ, 8,000 ਦੇ ਵਿੱਚ ਤੋਂ ਸ਼ੁਰੂ ਹੋ ਜਾਂਦੀ ਹੈ ਮਸ਼ੀਨ, ਤੇ ਇਸ ਤੋਂ ਬਾਅਦ ਵੱਡੀ ਜਿਹੀ ਜੀ ਮਰਜ਼ੀ ਚਾਹੇ ਇੰਜਨ।
ਵੱਡੀ ਜਿਹੋ ਜਿਹੀ ਮਰਜ਼ੀ ਊਂ ਆਪਾਂ 23-24 ਹਜ਼ਾਰ ਤੱਕ ਬਣਾਉਣੇ ਹੈਗੇ, ਜਿਵੇਂ ਅਗਲੇ ਨੂੰ ਜ਼ਿਆਦਾ ਕੁਆਲਿਟੀ ਵਧੀਆ ਹਾਈ ਦੀ ਚਾਹੀਦੀ ਹੈ, ਜਿਵੇਂ ਹੈਵੀ ਚਾਹੀਦੀ ਹੈ, ਹੋਰ ਜਿਹੋ ਜਿਹੀ ਰਿਕੁਆਇਰਮੈਂਟ ਸਾਈ ਦੇ ਬਣ ਜਾਊਗੀ।
ਹਾਂ, ਜਿਹੀ ਜੀ ਰਿਕੁਆਇਰਮੈਂਟ ਆ ਉਹੀ ਜੀ ਤਿਆਰ ਕਰਕੇ ਦੇ ਦੋ।
ਹਾਂਜੀ ਬਾਈ
ਠੀਕ ਆ, ਉੱਦਾਂ ਦੀ ਮਸ਼ੀਨ ਤਿਆਰ ਕਰਕੇ ਦੇ ਦਾਂਗੇ। ਬਾਕੀ ਕੋਈ ਵੀ ਬਲੋਰ ਲੈਣੀ ਆ, ਟੋਕੇ ਵਾਲੀ ਮਸ਼ੀਨ, ਕਿਸੇ ਵੀ ਤਰ੍ਹਾਂ ਦਾ ਤੂੜੀ ਪਾਉਣ ਵਾਲਾ, ਤੇ ਟਰਾਂਸਫਾਰਮਾਂ ਦੇ ਵਿੱਚ ਤਾਂ ਕਹਿ ਦਈਏ ਐਕਸਪਰਟੀ ਨੇ ਆਪਣੀ, ਦੀਪ ਟਰਾਂਸਫਾਰਮ ਦੇ ਨਾਂ ਤੇ ਮਸ਼ਹੂਰ ਆ ਜੀ।
ਜੀ। ਬਾਈ ਜੀ ਫਾਰਮ ਆ। ਹਾਂਜੀ ਹਾਂਜੀ।
ਤੇ ਟਰਾਂਸਫਾਰਮਾਂ ਦੇ ਵਿੱਚ ਤਾਂ ਇਹ ਐਕਸਪਰਟੀ ਨੇ, ਕੋਈ ਵੀ ਤੁਸੀਂ ਨਵਾਂ ਲੈਣਾ, ਪੁਰਾਣਾ ਵੇਚਣਾ ਜਾਂ ਪੁਰਾਣਾ ਦੇ ਕੇ ਨਵਾਂ ਲੈਣਾ, ਰਿਪੇਅਰ ਕਰਾਉਣਾ ਕਿਸੇ ਵੀ ਤਰ੍ਹਾਂ ਦਾ, ਤਾਂ ਇੱਕ ਵਾਰੀ ਇਹਨਾਂ ਨਾਲ ਸੰਪਰਕ ਕਰ ਲਿਓ। ਸਕਰੀਨ ਤੇ ਚੱਲਦੇ ਨੰਬਰ ਹੈ ਤੇ ਐਡਰੈਸ ਹੈਗਾ ਇਹਨਾਂ ਦਾ ਸ਼ਾਹਪੁਰ ਕਲਾਂ ਪਿੰਡ ਹੈ, ਚੀਮਾ ਰੋਡ ਦੇ ਉੱਤੇ ਫੈਕਟਰੀ ਆ। ਸੋ ਬਹੁਤ ਬਹੁਤ ਧੰਨਵਾਦ ਜੀ, thank you.